ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਪ੍ਰੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਜਿਹੜਾ ਸਵੇਰ ਦਾ ਸਵਾ ਛੇ ਹੋ ਗਏ ਨੇ, ਜਦੋਂ ਨੂੰ ਉੱਠਿਆ ਹੀ ਬੈਠੇ ਆ, ਨਾ ਗੋਹਾ ਸਿੱਟ ਸਕਦੇ ਆ, ਨਾ ਮੱਝਾਂ ਨਵਾ ਸਕਦੇ ਆ, ਨਾ ਝਾੜੂ ਪੋਚਾ ਕਰ ਸਕਦੇ ਆ। ਸਾ ਕੱਲ੍ਹ ਦੁਪਹਿਰ ਇੱਕ ਵਜੇ ਦਾ ਮੀਂਹ ਪੈਣ ਲੱਗਿਆ, ਸਾਰਾ ਅੱਧਾ ਦਿਨ ਉਹ ਹੋ ਗਿਆ, ਸਾਰੀ ਰਾਤ ਹੋ ਗਈ। ਹਜੇ ਇੰਨਾ ਜ਼ੋਰ ਦਾ ਮੀਂਹ ਆ, ਪੂਰੇ ਜ਼ੋਰ ਦਾ ਮੀਂਹ ਹੈਗਾ। ਸਾਡੇ ਤਾਂ ਸਾਰਾ ਘਰ ਚੋਈ ਜਾਂਦਾ, ਉਹ ਕਮਰਾ ਚੋਈ ਜਾਂਦਾ, ਥਾਵੇਂ ਥਾਵੇਂ ਬਾਲਟੀਆਂ ਧਰੀਆਂ ਨੇ, ਸੋਫੇ ਭਿੱਜ ਗਏ, ਉਹ ਪਰਾਂ ਖਿੱਚੇ ਨੇਗੇ। ਪਤਾ ਨਹੀਂ ਕੀ ਬਣੂ ਕੀ ਨਾ। ਜੇ ਐਂ ਮੀਂਹ ਪਈ ਗਏ ਸਾਡਾ ਤਾਂ ਘਰ ਡੁੱਬੂਗਾ, ਅਸੀਂ ਕਿੱਥੇ ਬੈਠਾਂਗੇ? ਸਾਡੇ ਤਾਂ ਇਹੀ ਸੋਚ ਲੱਗੀ ਪਈ ਹੈ। ਇੰਨਾ ਮੀਂਹ ਆਇਆ ਕੋਈ ਹੱਦ ਪਾਰ ਹੀ ਕਰਦਾ। ਦੋ ਵਾਰੀ ਤਿੰਨ ਵਾਰੀ ਚਾਹ ਪੀ ਲਈ ਬੈਠਿਆਂ ਨੇ, ਕਿਉਂ ਫਿਰ ਹੁਣ ਧਾਰ ਕੱਢ ਲਈ ਭੱਜ ਕੇ, ਭਿੱਜ ਗਈ ਧਾਰ ਕੱਢਣ ਗਈ ਆਉਂਦੀ ਭਿੱਜ ਗਈ। ਮੀਂਹ ਬਾਹਲੇ ਜ਼ੋਰ ਦਾ, ਭਾਂਡਿਆਂ ਦਾ ਢੇਰ ਲੱਗਿਆ ਪਿਆ ਮਾਂਜਣ ਵਾਲਿਆਂ ਦਾ। ਜੇ ਹੁਣ ਮੀਂਹ ਹਟੂਗਾ ਤਾਂ ਭਾਂਡੇ ਨੂੰ ਕਿੱਧਰ ਮਾਂਜਿਆ ਜਾਊ, ਤਾਂ ਝਾੜੂ ਪੋਚਾ ਹੋਊਗਾ, ਤਾਂ ਗੋਹਾ ਸੁੱਟਿਆ ਜਾਊ, ਮੱਝਾਂ ਫੇਰ ਬੰਨੀਆਂ ਜਾਣਗੀਆਂ। ਨਹੀਂ ਅੰਦਰਲੇ ਸਾਈਡ ਤੇ ਖੜੀਆਂ ਰਹਿਣਗੀਆਂ, ਬਾਹਰਲਾ ਸਾਈਡ ਤਾਂ ਸਾਰਾ ਪਾਣੀ ਨਾਲ ਭਰ ਗਿਆ, ਗਿੱਲਾ ਹੋ ਗਿਆ।
ਰੂੜੀ ਕੋਲੇ ਵੀ ਭਰ ਗਿਆ ਉਹ ਸਾਰਾ।
ਹਾਂ, ਉਹ ਤਾਂ ਮਤਲਬ ਰੂੜੀ ਵਾਲਾ ਪਾਣੀ ਤਾਂ ਐਂ ਵਾਪਸ ਆਉਣ ਲੱਗ ਗਿਆ। ਉਹਦਾ ਰਾਹ
ਉੱਥੋਂ ਇੱਟ ਕੱਢਣੀ ਪਊ।
ਡੈਡੀ, ਗੇਟ ਖੋਲ ਕੇ ਦੇਖ ਲਾ।
ਹੈਂ, ਇੱਟ ਕੱਢ ਕੇ ਆਓ
ਡੈਡੀ ਜੀ, ਗੇਟ ਖੋਲ ਕੇ ਵੇਖੋ।
ਦੇਖ ਲੈ।
ਦੇਖ ਲੈ।
ਬਹੁਤ ਹੀ ਬੁਰਾ ਹਾਲ ਹੈ ਭਾਈ ਸਾਡਾ ਤਾਂ। ਤੁਸੀਂ ਦੱਸਿਓ, ਸਾਡਾ ਸੰਗਰੂਰ ਤੇ ਬਰਨਾਲਾ ਜ਼ਿਲ੍ਹਾ, ਮਾਨਸਾ ਜ਼ਿਲ੍ਹਾ, ਇਹ ਤਿੰਨ ਜ਼ਿਲ੍ਹੇ ਹੀ ਬਚੇ ਹੋਏ ਸੀ ਮੈਨੂੰ ਲੱਗਦਾ ਕੱਲ੍ਹ ਦਾ।
ਹੂੰ ਬਰਨਾਲਾ ਚੱਲਦਾ ਜੀ।
ਹੈਂ ਗਿਆ ਬਾਹਰ ਤਾਂ ਧੋਤਾ ਗਿਆ ਉਹ ਆਪਣਾ ਸਾਰਾ ਰੇਤਾ ਰਾਵਾ ਜਿਹੜਾ ਚੱਕਿਆ ਸੀ ਨਾ। ਉਹ ਪਾਣੀ ਵਿਹੜੇ ਦਾ, ਉਹ ਜਿਹੜੀ ਨਵੀਂ ਮੋਟਰ ਲਾਈ ਸੀ ਉਹ ਬੋਰ 'ਚ ਪਾਇਆ ਗਿਆ, ਮੋਟਰ ਖੜ ਗਈ, ਹੁਣ ਕੱਢ ਕੇ ਉਹ ਲੋਟ ਕਰਕੇ ਪਾਉਣੀ ਪਊ, ਟੈਂਕੀ ਖਾਲੀ ਹੈ। ਵਿਹੜੇ 'ਚ ਮੀਂਹ ਨਾਲ ਪਾਣੀ ਦੀਆਂ ਬਾਲਟੀਆਂ ਭਰ ਲਈਆਂ ਮੈਸਾਂ ਤਾਂ ਉਹ ਪੀ ਲੈਣਗੀਆਂ, ਕਿਉਂਕਿ ਮੱਝਾਂ ਤਾਂ ਟਾਈਮ ਨਾਲ ਪਿਆਉਣਾ ਹੀ ਪਊ ਪਾਣੀ, ਨੌ ਵਜੇ ਅੱਠ ਵਜੇ ਹਨਾ, ਜਦੋਂ ਮੀਂਹ ਹਟ ਗਿਆ ਉਦੋਂ ਪਿਆ ਲਾਂਗੇ। ਹਟਣ ਦੀ ਕੋਈ ਸੰਭਾਵਨਾ ਨਹੀਂ। ਜਦੋਂ ਕੱਲ੍ਹ ਇੱਕ ਵਜੇ ਦਾ ਪਈ ਜਾਂਦਾ, ਹਟੀ ਨਹੀਂ ਹੈਗਾ। ਕੱਲ੍ਹ ਇੱਕ ਘੰਟਾ ਹਟਿਆ ਸੀ ਵਿੱਚ ਦੀ, ਸਾਰੀ ਰਾਤ ਹੋ ਗਈ। ਦੇਖ ਲੈ ਰਾਤ ਕਿੱਡੀ ਵੱਡੀ ਹੁੰਦੀ ਹੈ। ਮੀਂਹ ਬਸ ਇੱਕ ਹੀ ਪਈ ਜਾਂਦਾ ਤੇ ਐਂ ਬੈਠੇ ਆ ਬਸ ਉੱਠ ਕੇ। ਹੁਣ ਜੇ ਥੋੜਾ ਮੀਂਹ ਹੋਵੇ, ਕਿਣਮਣ ਕਣੀ ਜਿਹੀ ਹੋਵੇ, ਤਾਂ ਵੀ ਅਗਲਾ ਤੁਰਿਆ ਫਿਰਿਆ ਕੰਮ ਕਰ ਲੈਂਦਾ। ਮੀਂਹ ਹੱਦ ਪਾਰ ਕਰਦਾ। ਗੁਰਮਨ ਝਾੜੂ ਅੰਦਰ ਧਰੇ ਹੋਏ ਸੀਗੇ, ਆਹ ਦੇਖ ਕਮਰੇ 'ਚ ਹੈਗਾ ਨੀ ਝਾੜੂ ਪਾਈ, ਮੈਂ ਉਰੋਂ ਕੱਢ ਲੈਣਾ ਦਰਵਾਜ਼ੇ ਦੇ ਵਿੱਚ ਚ।
ਨੋ, ਉਧਰ ਹੀ ਕੰਮ ਚੱਲਦਾ।
ਉਧਰਲੇ ਕਮਰੇ 'ਚ ਹੋਣਗੇ, ਮੀਂਹ 'ਚ ਤਾਂ ਨਹੀਂ ਟੁੱਟ ਜਾਣਗੇ ਮੀਂਹ 'ਚ ਤਾਂ ਝਾੜੂ। ਚਲੋ ਜੀ, ਆਪਾਂ ਫੇਰ ਮਿਲਦੇ ਆਂਗੇ। ਮੀਂਹ ਦੇ ਹਾਲ ਹੀਲੇ ਤਾਂ ਬਹੁਤ ਹੀ ਜ਼ਿਆਦੇ ਨੇ।
ਲੋ ਜੀ, ਹੁਣ ਮੀਂਹ ਘਟ ਗਿਆਗਾ। ਇੰਨਾ ਮੀਂਹ ਡਿੱਗ ਗਿਆ ਰੱਬ ਨੇ, ਇੰਨਾ ਮੀਂਹ ਡਿੱਗ ਗਿਆ। ਕੰਮ ਬਸ ਚਾਹ ਕਰਕੇ ਪੀ ਲਈ, ਧਾਰ ਕੱਢ ਲਈ, ਹੋਰ ਕੁਛ ਨਹੀਂ ਕਰਿਆ, ਕਿਉਂਕਿ ਥੋੜੇ ਮੀਂਹ 'ਚ ਤਾਂ ਕੰਮ ਹੋ ਜਾਂਦਾ, ਜ਼ਿਆਦਾ ਮੀਂਹ 'ਚ ਨਹੀਂ ਹੁੰਦਾ ਹੈਗਾ। ਪੰਗਾ ਜਾਣ ਨੂੰ। ਹੋ ਸਾਰੇ ਬੱਠਲ ਬਾਲਟੀਆਂ ਭਰੇ ਪਏ ਨੇ, ਦੇਖੋ ਇਹ ਸਾਰੇ ਬੱਠਲ ਬਾਲਟੀਆਂ ਭਰੇ ਪਏ ਨੇ। ਪਾਣੀ ਪੀ ਲੈਂਦੀਆਂ ਮੱਝਾਂ, ਸਟੋਰ ਕਰ ਲਿਆ ਪਾਣੀ ਆਪਾਂ ਨੇ। ਨਾ ਤਾਂ ਹੁਣ ਝਾੜੂ ਤਾਂ ਲੱਗਦੇ ਹੀ ਨਹੀਂ। ਉਹ ਮਾਸੀ ਇੱਕੋ ਬੇਲਾਂ ਚ ਪਤਾ ਨੀ ਕਿੱਧਰੋਂ ਰੇਤਾ ਜਾਈ ਜਾਂਦਾ ਗਾ। ਘਰ ਧੋਤਾ ਸੀਗਾ, ਬੁਰਾ ਹਾਲ ਘਰ ਦਾ ਹੋ ਗਿਆ। ਕੀ ਕਰੂ ਕੋਈ। ਇੰਨਾ ਮੀਂਹ ਆ, ਇੰਨਾ ਮੀਂਹ ਆ, ਦੁੱਧ ਪਾਉਣ ਵਾਲਾ ਪਿਆ ਡੈਰੀ 'ਚ, ਰੋਟੀ ਬਣਾ ਲੈਣੇ ਅੰਦਰ ਖੜੇ ਖੜੇ, ਜਦੋਂ ਭੁੱਖ ਹੋਈ ਖਾ ਲਾਂਗੇ ਫਿਰ, ਹੋਰ ਕੀ ਆ। ਹਮ। ਕਰ ਲੈਣੇ ਕੰਮ। ਇੱਧਰ ਦੇਖੀਏ ਸੜਕ ਤੇ ਹਾਲ ਹੀਲਾ ਲੋਕਾਂ ਦਾ। ਸਾਡਾ ਪਾਸਾ ਤਾਂ ਉੱਚਾ ਹੈਗਾ, ਉਧਰ ਨਬੀ ਕੇ ਵਾਰਾਂ ਕੰਨੀ ਖੜਾ ਹੋ ਪਾਣੀ, ਉਧਰ ਨੀਵਾਂ ਹੈਗਾ। ਹੁਣ ਤਾਂ ਘਟ ਗਿਆ ਮੀਂਹ ਵੀ ਘਟ ਗਿਆ। ਮਾਰਾਂ ਵਿਹੜੇ ਚ ਮਾਂਜਾ ਯਾਰ, ਰੇਤਾ ਜਾਂ ਨਿਕਲ ਜੂ ਹਨਾ ਗੁਰਮਣਾ। ਹਾਂ, ਵਿਹੜੇ ਚ ਮਾਂਜਾ ਜਾਂ ਮਾਰਾਂ ਆ, ਰੇਤਾ ਰਾਵਾ ਜਾਂ ਨਿਕਲ ਜੂ ਸਾਈਡਾਂ ਵਾਲਾ, ਮਾਰਦਾ ਨੀ ਆ ਫਿਰ। ਹੋਰ ਐਸੇ ਪਾਣੀ ਨਾਲ ਨਿਕਲ ਜੂ ਆ ਰੇਤਾ ਜਿਹੜੀ ਆ ਕੋਠੇ ਤੋਂ ਜੇ ਲੱਭ ਜੀ ਨਹੀਂ ਆਈ ਪੱਕਾ, ਰਸੋਈ ਪੱਕੀ ਹੈਗੇ ਆ, ਸਾਰੀ ਨਿਕਲ ਜੂਗੀ। ਥਿਆ ਆ ਗਿਆ ਹੋ, ਥਿਆ ਆ ਗਏ, ਪਾ ਲਿਆ
ਪਾਇਆ ਨਹੀਂ ਤਾਂ ਉਹ ਪਜਾਮਾ ਦੇਖ ਲੈ।
ਪਜਾਮਾ ਵੇਚੀ ਆ। ਸਰਦਾਰ ਜੀ ਹੇਮਕੁੰਟ ਸਾਹਿਬ ਗਏ ਸੀ। ਆ ਮੈਂ ਆ ਕੱਪੜੇ ਮੇਰੇ ਕਿੱਧਰੋਂ ਕੱਢ ਤੇ?
ਬੈਠੀ ਪਏ ਤੇ।
ਤੂੰ ਤਾਂ ਪਹਿਲਾਂ ਉਹ ਚ ਫਰੋਲੀ ਗਏ ਹੋਵੋਗੇ ਮੇਜ਼ ਹਨਾ ਪਹਿਲਾਂ, ਮੇਰੇ ਵੀ ਕੱਢ ਕੱਢ ਸਿੱਟ ਤੇ ਕੱਪੜੇ। ਇਹ ਤਾਂ ਦੂਜੀ ਲੋਰ ਹੈਗੀ, ਇਹ ਚ ਹੋਰ ਹੋਊਗੇ, ਲੈ ਫੜਾ ਮੈਂ ਕੱਢ ਕੇ ਦੇਵਾਂ। ਲੋ ਯਾਰ, ਟਾਈਮ ਹੈਗਾ ਅੱਠ, ਸਾਢੇ ਅੱਠ ਹੋ ਗਏ। ਮੀਂਹ ਦੇਖ ਲਓ ਉਦੋਂ ਵੀ ਵੱਧ ਗਿਆ। ਮੈਨੂੰ ਆਏ ਸੀ ਵੀ ਘਟ ਗਿਆ, ਦੋ ਕੁ ਮਿੰਟ ਘਟਿਆ ਸੀ। ਉਹ ਦੇਖੋ ਬੇੜਾ ਭਰਿਆ ਖੜਾ ਪਾਣੀ ਦਾ, ਉਹ ਨਾਲ ਹੀ ਨਾ ਪਾਣੀ ਨਹੀਂ ਚੱਲਦੀ।
ਅੰਦਰ ਤਾਂ ਇਦੋਂ ਵੀ ਬੁਰਾ ਹਾਲ ਹੈ।
ਅੰਦਰ ਤਾਂ ਬੁਰਾ ਹਾਲ ਹੈ, ਜੇ ਤੁਹਾਨੂੰ ਦਿਖਾਈਏ ਮੀਂਹ ਕਰਕੇ ਜਾਇਆ ਨਹੀਂ ਜਾਂਦਾ। ਉਧਰ ਸਾਰਾ ਜਿਹੜਾ ਚਵਾਰਾ ਚ ਆਈ ਜਾਂਦਾ, ਸਾਰਾ ਪਹਿਲਾ ਕਮਰਾ ਚ ਆਈ ਜਾਂਦਾ, ਬੁਰਾ ਹਾਲ ਆ। ਸਾਡੇ ਕੋਲ ਇੱਕ ਪੈਸੇ ਵੀ ਨਹੀਂ ਜੇ ਘਰ ਡਿੱਗ ਪਿਆ, ਘਰ ਪਾਉਣ ਨੂੰ ਪੰਗਾ ਜਾਣ ਨੂੰ। ਜਿਹੜੇ ਦੋ ਚਿੱਲੜ ਹੈਗੇ ਸੀ ਗੱਡੀ ਤੇ ਲਾ ਤੇ, ਕੀ ਕਰੀਏ ਦੱਸ।
ਬਾਹਲੀ ਔਖਾ ਹੋਇਆ। ਆ ਭਾਂਡੇ ਦੇਖ ਲੈ, ਮਾਂਜਣ ਵਾਲੇ ਪਏ ਨੇ। ਆਏ ਮੀਂਹ ਪਈ ਜਾਂਦਾ, ਜੇ ਮਾੜਾ ਮੀਂਹ ਪੈਂਦੇ ਸੀ ਮੱਝਾਂ ਤੇ ਗੋਹਾ ਚੱਕ ਕੇ ਆਈਆਂ, ਮਾੜਾ ਜਿਹਾ ਉਹਨਾਂ ਨੂੰ ਪਾਣੀ ਧਾਣੀ ਦੇਖ ਕੇ ਆਈਆਂ, ਵਿਚਾਰੀਆਂ ਗਊਆਂ ਜਾਈਆਂ ਖੜੀਆਂ ਸੀਗੀਆਂ। ਸਾਰੀ ਭਿੱਜ ਗਈ। ਦੇਖੋ ਕੀ ਹਾਲ ਹੋਇਆ ਪਿਆ ਕੱਪੜੇ ਲੀੜੇ ਦਾ। ਮਸ਼ੀਨ ਕੱਪੜਿਆਂ ਦੀ ਭਰੀ ਪਈ ਹੈ ਤੇ ਮੋਟਰ ਖਰਾਬ ਹੈ, ਉੱਤੋਂ ਘਰ ਚ ਆਈ ਜਾਂਦਾ, ਇੰਨਾ ਮੀਂਹ ਪੈਂਦਾ। ਮੈਨੂੰ ਤਾਂ ਇਹ ਲੱਗਦਾ ਵੀ ਜੀਰੀਆਂ ਛੱਡ ਦੂਗਾ। ਮੈਨੂੰ ਤਾਂ ਇਹ ਲੱਗਦਾ ਵੀ ਰੱਬ ਜੀਰੀਆਂ ਛੱਡ ਦੂਗਾ ਇਸ ਹਿਸਾਬ ਨਾਲ, ਜਿਹੜੇ ਹਿਸਾਬ ਨਾਲ ਮੀਂਹ ਪੈਂਦਾ। ਹੁਣ ਵੱਜ ਗਏ ਨੇ ਸਾਢੇ ਅੱਠ ਵੱਜ ਗਏ ਹੋਣਗੇ ਕਿ ਨੌ ਵੱਜ ਗਏ? ਗੁਰਮਨ, ਕਿੰਨੇ ਵੱਜ ਗਏ? ਨੌ ਵੱਜ ਗਏ। ਤੁਸੀਂ ਐ ਲਾ ਲਓ ਇੱਕ ਵਜੇ ਦਾ ਮੀਂਹ ਪੈਂਦਾ ਕੱਲ ਦਾ, ਐਸੇ ਰਫਤਾਰ ਹੀ ਪੈਂਦਾ ਜਿਵੇਂ ਹੁਣ ਪਈ ਜਾਂਦਾ। ਸਰਦਾਰ ਜੀ ਕਹਿੰਦੇ ਜੀਰੀਆਂ ਦਾ ਤਾਂ ਬੁਰਾ ਹਾਲ ਹੀ ਆ, ਖੇਤ ਗੇੜਾ ਜਾ ਮਾਰ ਕੇ ਆਏ ਨੇ ਮੀਂਹ ਪੈਂਦੇ ਤੇ। ਹੁਣ ਉਹ ਘਰ ਵਾਲੀ ਮੋਟਰ ਹੈ, ਉਹ 'ਚ ਰੇਗ ਫਸ ਗਈ, ਮੀਂਹ ਵਾਲਾ ਸੀਗਾ, ਪਾਣੀ ਪੈ ਕੇ ਪਤਾ ਨਹੀਂ ਕੀ ਬਣੂ ਫਿਰ। ਕੀ ਕਰਨਾ ਹੈ?
ਮੇਰਾ ਇਹ
ਹੈਂ?
ਮੋਬਾਈਲ ਤੇ ਬਟੂਆ।
ਇੱਥੇ ਧਰ ਲੈ ਮੋਬਾਈਲ, ਤੂੰ ਜਾਣਾ ਹੁਣ।
ਮੈਂ ਜਾ ਕੇ ਲੱਭ ਰਿਹਾ, ਮੇਰੇ ਬਾਹਰ ਖੁੱਲੀ ਪਈ ਕੋਈ ਕੋਈ ਨਹੀਂ ਹੈਗਾ।
ਸਿਮਰੀ ਕਿੱਧਰ ਭਾਗੀ?
ਬੁੜਾ ਗਈ ਹੋਈ ਤਾਂ ਹੋ ਗਏ ਪੰਦਰਾਂ ਸਾਲ।
ਕਿੱਥੇ ਗਈ ਹੈ?
ਅੱਜ ਭੈਣ
ਲਿਫਾਫਾ ਕਿਹੜਾ ਲਿਆਂਦਾ ਸੋਨੀ ਨੂੰ?
ਇੱਥੇ ਪਏ ਨੇ।
ਹੁਣ ਤਾਂ ਕੋਈ ਬੱਚਾ ਝਾਉਂਦਾ ਨਹੀਂ ਆ ਬੇਲਾ ਕੱਸ ਦਿੱਤਾ ਸਾਡੇ ਤਾਂ ਕਮਰੇ 'ਚ ਆਈ ਜਾਂਦੇ ਨੇਗੇ।
ਉਹ ਚਾਚੇ ਦਾ ਪਾਣੀ ਵੀ ਇੱਧਰ ਹੀ ਜਾਂਦਾ।
ਕਿਹੜਾ ਹੋਰ ਸਰਪੰਚ ਦਾ ਪਾਣੀ ਵੀ ਇੱਧਰ ਆਉਂਦਾਗਾ, ਤੂਤੜੀਆਂ ਵੱਜ ਵੱਜ ਕੇ।
ਉਹ
ਆਹ ਤਾਂ ਬੇੜਾ ਭਰ ਗਿਆ ਪਾਣੀ, ਸੜਕ ਭਰ ਗਈ ਹੋਣੀ ਨਾਲੀ, ਗੰਦਾ ਪਾਣੀ ਉਧਰ ਨਾਲ ਆਊਗਾ ਹਨਾ।
ਹਾਂ, ਦੇਖ ਕੇ ਆਵਾਂ? ਮੈਂ ਦੇਖ ਕੇ ਆਉਣੀ।
ਹਾਂ ਹਾਂ ਹਾਂ, ਚੱਲ ਮੈਂ ਘਰੇ ਜਾ ਕੇ ਫੋਨ ਕਰਦਾ ਜੀ।
ਮੂਹਰੋਂ ਬੰਦ ਆ ਹੋ ਰਿਹਾ ਉਹ, ਪਤਾ ਨਹੀਂ ਕਿਵੇਂ।
ਸੋਨੀ, ਆਹ ਹੌਡੀ ਜਿਹੀ ਚ ਪੈਰ ਮਾਰ ਜਾ ਮਾੜਾ ਜਿਹਾ, ਜਿਹੜੀ ਬਾਰਿਸ਼ ਹੈ ਪਾਣੀ ਅੰਦਰ ਨੂੰ ਵੜਨ ਲੱਗ ਗਿਆ, ਪਤਾ ਨੀ ਕੀ ਹੋਇਆ। ਮਰ ਕੇ ਜਾਂਦੇ ਉੱਥੇ ਫੜਨ ਲੱਗ ਜਾਂਦੇ। ਪਾਣੀ ਮੀਂਹ ਵੀ ਵਾ।
ਪਾਣੀ ਲੰਘੂ ਕਿੱਥੇ ਵੀ ਮੂਹਰੇ ਖਾਲੀ ਭਰੀ ਪਈ ਹੈਗੀ।
ਹੋਰ ਹਾਂ, ਇਹ ਤਾਂ ਅੰਦਰ ਵਾਪਸ ਆਉਣ ਲੱਗ ਗਿਆ ਪਾਣੀ।
ਪਾਣੀ ਦਾ ਕਿੱਥੇ ਲੰਘੂਗਾ?
ਡੁੱਬਾਂਗੇ ਆਪਾਂ ਤਾਂ।
ਬੂ ਘਰ ਵੀ ਡੁੱਬੂਗਾ ਆਪਣੇ, ਦਰਵਾਜ਼ੇ ਵਿੱਚ ਵੀ ਪਾਣੀ ਆਊਗਾ। ਹੁਣ ਕੀ ਕਰਾਂਗੇ? ਆਹ ਦੇਖੋ ਜੀ ਇੱਧਰ ਹਾਲ ਹੁੰਦਾ।
ਦੇਖੋ ਸਾਡਾ ਹਾਲ ਹੀਲਾ, ਉਹ ਬੈਡਾਂ ਤੇ ਥਾਲ ਥੂਲ ਧਰ ਰੱਖਣਾ, ਉੱਥੋਂ ਚਿਉਂਦਾ ਹੈਗਾ। ਆਹ ਸੋਫੇ ਇੱਧਰ ਖਿੱਚੇ ਨੇ, ਆਹ ਸਾਰਾ ਭਿੱਜ ਗਿਆ, ਰਾਤ ਹੋਏ ਸੀ ਤੇ ਚੋਈ ਜਾਂਦਾ ਉੱਪਰ। ਦੇਖੋ ਕੀ ਕਰਾਂਗੇ ਬੂ ਅਸੀਂ, ਸਾਡੇ ਤਾਂ ਗਰੀਬਾਂ ਦਾ ਘਰ ਵੀ ਸਾਰਾ ਖਰਾਬ ਹੋ ਗਿਆ। ਤੇ ਡੈਡੀ ਨੂੰ ਕਿਹਾ ਸੀਗਾ ਵੀ ਆਹ ਤਾਂ ਕਮਰਾ ਜਾਂ ਇੱਥੋਂ ਲੋਟ ਕਰਾ ਲੈ, ਤੇ ਮਤਲਬ ਬਾਲੇ ਟੁੱਟਣਗੇ ਹੁਣ ਪੈਂਦੇ
ਹੂੰ, ਉਧਰ ਨਵੀਂ ਕਾ ਕਹਿੰਦੀ ਸਾਡਾ ਟੁੱਟ ਗਿਆ ਇੱਕ।
ਬਾਲੇ, ਬਾਲਾ ਟੁੱਟ ਗਿਆ ਹੋਊ ਉਹਨਾਂ ਦਾ। ਉਹਦਾ ਜਦ ਪੱਕਾ ਹੈਗਾ ਉਹਨਾਂ ਦਾ ਸਿਆਉਣਾ ਤਾਂ ਨਹੀਂ, ਆਪਣਾ ਸਾਰਾ ਘਰ ਹੀ ਸਿਉਈ ਜਾਂਦਾ। ਚਲੋ ਜੀ ਫਿਰ ਦੇਖਣ, ਸਾਡੇ ਤਾਂ ਜਿਹੜੇ ਨਹੀਂ ਰਹਿਣਗੇ, ਸਾਡੇ ਤਾਂ ਮੀਂਹ ਉੱਤੇ ਹੀ ਪੈਂਦਾ ਜਦੋਂ ਵੀ ਮੀਂਹ ਆਉਂਦਾ। ਲੋ ਜੀ ਹਨਾ, ਬਾਹਰ ਬਹੁਤ ਮੀਂਹ ਪੈ ਰਿਹਾ, ਚੌਵੀ ਘੰਟੇ ਹੋ ਗਏ ਮੀਂਹ ਪੈ ਰਹੇ ਨੂੰ। ਤੇ ਅੱਜ ਆਪਣੇ ਸਬਜ਼ੀ ਵਾਲਾ ਭਾਈ ਕੋਈ ਆਇਆ ਨਹੀਂ ਸੀ, ਆਪਾਂ ਬਣਾਵਾਂਗੇ ਕੋਫਤੇ। ਤੇ ਕੱਦੂਕਸ ਕਰਕੇ ਇਹਦੇ ਵਿੱਚ ਆਪਾਂ ਲੂਣ ਮਿਰਚ ਪਾ ਲਿਆ ਤੇ ਆਪਾਂ ਹੁਣ ਇਹਨੂੰ ਨਾ ਤੇਲ ਰਾਹੀਂ ਪਕਾਵਾਂਗੇ। ਫਿਰ ਮਸਾਲਾ ਕੱਟ ਕੱਟਿਆ ਪਿਆ ਮੇਰਾ, ਫਿਰ ਆਪਾਂ ਇਹਨੂੰ ਬਣਾਵਾਂਗੇ। ਗੁਰਮਨ ਥਾਂ ਪਲੇਟ ਲਿਆ ਸੁਖਮਨ। ਤੇ ਆਹ ਮੈਂ ਇੱਕ ਪਹਿਲਾਂ ਐ ਪਾ ਕੇ ਦੇਖਿਆ ਸੀ, ਮਹਾ ਤੇਲ ਗਰਮ ਹੋ ਗਿਆ ਜਾਂ ਨਾ ਹੋ ਗਿਆ, ਥੋੜਾ ਜਿਹਾ ਕੱਚਾ ਸੀ ਤੇਲ, ਮੈਂ ਤਾਂ ਹੀ ਨਹੀਂ ਪਾਇਆ ਹੁਣ, ਮਹਾ ਪੱਕ ਜਾਣ ਦੋ ਤੇ ਹਨਾ ਕਚਿਆਣ ਜਿਹੀ ਆਉਣ ਲੱਗ ਜਾਂਦੀ ਆ।
ਇੰਡਕਸ਼ਨ ਤੇ ਬਣਾ ਲੈਂਦੇ।
ਲਾਈਟ ਨਹੀਂ ਹੈਗੀ,
ਮੰਮੀ ਖਾ ਲਾ।
ਕੋਈ ਨਾ ਖਾ ਲਈ, ਹਟ ਜਾ। ਇਹ ਕਹਿੰਦੇ ਅੱਜ ਮੰਮੀ ਕਹਿੰਦੇ ਕਰੋ ਜੀ, ਸਾਰੀ ਗਰਮੀ ਹੋ ਗਈ ਜੀ ਹਨਾ, ਗਰਮੀ ਕਰਕੇ ਕੋਫਤੇ ਬਣਾਏ ਹੀ ਨਹੀਂ ਗਏ ਹੈਗੇ। ਤੇ ਇੰਨੇ ਕੱਦੂ ਸੀਗੇ ਪਰ ਸਾਥੋਂ ਬਣਾ ਕੇ ਨਹੀਂ ਖਾਦੇ ਗਏ। ਅੱਜ ਠੰਡ ਸੀਗੀ, ਮੈਂ ਕਿਹਾ ਚਲੋ ਉਹਨੂੰ ਕੋਫਤੇ ਵੀ ਬੋਲਿਆ ਜਾਂਦਾ, ਕੋਫਤੇ ਵੀ ਬੋਲਿਆ ਜਾਂਦਾ। ਮੈਂ ਤਾਂ ਫੱਫਾ ਨਹੀਂ ਲਾਉਂਦੀ, ਪੱਪਾ ਲਾ ਦਨੀ ਨਾਲ। ਲੋ ਜੀ ਇਹਨੂੰ ਨਾ ਆਪਾਂ ਸਾਰੇ ਨੂੰ ਕੱਢ ਲਾਂਗੇ। ਇੰਨੇ ਕੀ ਨੇਗੇ, ਸੁਖਮਨ ਕਹਿੰਦੀ ਇੱਕ ਇੱਕ ਦੋ ਦੋ ਮੰਮੀ ਸਾਨੂੰ ਦੇ ਦੇਈਂ ਖਾਣ ਨੂੰ। ਮੈਂ ਕਿਹਾ ਚਲ ਖਾ ਲਿਓ ਹਨਾ, ਸਾਨੂੰ ਤਾਂ ਸਬਜ਼ੀ ਥੋੜੀ ਜਿਹੀ ਨਹੀਂ ਮੁੱਕਦੀ ਹੈਗੀ। ਤੇ ਤੁਸੀਂ ਕਿਹੜੇ ਤਰੀਕੇ ਨਾਲ ਬਣਾਉਣੇ ਹੁੰਦੇ ਹੋ, ਮੈਂ ਜਿਵੇਂ ਵੀ ਬਣਾਉਂਗੀ ਤੁਹਾਨੂੰ ਨਾਲ ਰੈਸਪੀ ਸ਼ੇਅਰ ਕਰੂੰਗੀ। ਤੇ ਇਹ ਨਾ ਹੈਗਾ ਪੱਕ ਜਾਣ ਦੋ, ਫਿਰ ਆਪਦੇ ਆਪ ਉੱਠ ਖੜਨਗੇ ਇਹ ਉੱਪਰ ਨੂੰ, ਕਿਉਂਕਿ ਕੱਦੂ 'ਚ ਜ਼ਿਆਦਾ ਪਾਣੀ ਹੁੰਦਾ ਗਾ। ਨਾ ਮੈਂ ਬਾਹਲਾ ਕੱਢਿਆ ਨਹੀਂ, ਥੋੜਾ ਜਿਹਾ ਪੋਲਾ ਜਿਹਾ ਹੀ ਦੱਬ ਕੇ ਕੱਢਿਆ ਸੀ ਪਾਣੀ। ਇਹ ਜਦੋਂ ਥੱਲੋਂ ਪੱਕ ਜਾਂਦੇ ਨੇ ਫਿਰ ਆਪੇ ਉੱਠ ਖੜਦੇ ਨੇ ਇਹ। ਇਹਨਾਂ ਦਾ ਆਪਾਂ ਪਾਸਾ ਪਲਟ ਦੇਵਾਂਗੇ। ਬਾਹਰ ਮੀਂਹ ਬਹੁਤ ਪਿਆ, ਚੌਵੀ ਘੰਟੇ ਹੋ ਗਏ ਪੱਚੀ ਮੀਂਹ ਪੈਂਦੇ ਨੂੰ, ਤੇ ਬੁਰਾ ਹਾਲ ਆ, ਜੀਰੀਆਂ ਦੀਂਦੀਆਂ ਨਹੀਂ ਹੈਗੀਆਂ। ਸਰਦਾਰ ਜੀ ਦੋ ਵਾਰੀ ਗੇੜਾ ਮਾਰਿਆ, ਕਹਿੰਦੇ ਚਿੱਤ ਖਰਾਬ ਹੁੰਦਾ ਕਿਤੇ ਜਿਨ੍ਹਾਂ ਦੇ ਵਾਹਣ ਨੀਵੇਂ ਨੇ। ਸਾਡੇ ਤਾਂ ਨਾਲਾ ਪੈਂਦਾ, ਨਾਲੇ 'ਚ ਨਾਲਾ ਵੀ ਨਾਲਾ ਤੇ ਵਾਹਣ ਇੱਕੋ ਹੀ ਹੋਏ ਪਏ ਨੇ, ਉੱਪਰ ਦੀ ਲੰਘਦਾ ਪਾਣੀ, ਕੀ ਕਰੂ ਕੋਈ।
ਆਪਣਾ ਵਾਹਨ ਤਾਂ ਉੱਚਾ ਹੈ।
ਵਾਹਣ ਤਾਂ ਕਾਹਨੂੰ ਉੱਚਾ ਗਾ, ਵਾਹਣ ਤਾਂ ਠੀਕ ਹੀ ਹੈ, ਗੱਲ ਕਰ ਨਾਲਾ ਪੈਂਦਾ, ਨਾਲਾ ਵੀ ਭਰਿਆ ਜਾਂਦਾ ਗਾ। ਹੁਣ ਜੇ ਤੋਂ ਵੱਧ ਮੀਂਹ ਆ ਗਿਆ, ਫਸਲਾਂ ਵੀ ਮਾਰ ਸਕਦਾ ਗਾ। ਫਸਲਾਂ ਦੇ ਸਿਰ ਤੇ ਸੌ ਸੌ ਆਪਾਂ ਖਰਚੇ ਕਰੀ ਬੈਠਾਂ ਵੀ ਫਸਲ ਆਊਗੀ ਆਹ ਕਰਾਂਗੇ, ਫਸਲ ਆਊਗੀ ਆਹ ਕਰਾਂਗੇ, ਹਨਾ। ਫਸਲ ਤਾਂ ਉਹੀ ਗੱਲ ਆ, ਕਿਸਾਨ ਛੇ ਮਹੀਨੇ ਪਹਿਲਾਂ ਹੀ ਖਰਚੀ ਬੈਠਾ ਹੁੰਦਾ ਹੈਗਾ। ਤੇ ਕਿਸੇ ਦਾ ਦੇਣਾ, ਕਿਸੇ ਦਾ ਲੈਣਾ, ਹਨਾ, ਜੱਟਾਂ ਦਾ ਦੇਣਾ ਲੈਣਾ ਵਿੱਚ ਦੀ ਭਿੜਦਾ ਨਹੀਂ ਹੁੰਦਾ। ਕੋਈ ਸੰਦ ਲੈਣਾ, ਕੋਈ ਦੇਣਾ ਲੈਣਾ, ਸਾਰਾ ਕੁਛ ਹੀ ਹੋ ਜਾਂਦਾ ਵਿੱਚ। ਕੀ ਕਰੂ ਕੋਈ? ਜਦੋਂ ਸਵੇਰ ਦਾ ਮੀਂਹ ਨਹੀਂ ਹਟਿਆ, ਨਾ ਇਸ ਫਿਕਰ ਲੱਗਿਆ ਪਿਆ, ਨਾ ਢਿੱਡ ਭਰੇ ਬਿਨਾਂ ਸਰਦਾ ਨਹੀਂ, ਨਾ ਪਸ਼ੂਆਂ ਢਿੱਡ ਭਰੇ ਬਿਨਾਂ ਸਰਦਾ, ਨਾ ਆਪਦਾ ਭਰੇ ਬਿਨਾਂ ਸਰਦਾ। ਲੋ ਜੀ, ਆਪਾਂ ਐਵੇਂ ਜੇ ਪਕਾਵਾਂਗੇ ਇਹਨੂੰ, ਫਿਰ ਟੋਟੇ ਕਰ ਕਰ ਤੜਕਾ ਲਾ ਕੇ ਵਿੱਚ ਪਾਵਾਂਗੇ। ਜਿਵੇਂ ਵੀ ਮੈਂ ਬਣਾਉਂਗੀ ਤੁਹਾਡੇ ਨਾਲ ਸ਼ੇਅਰ ਕਰੂੰ ਰੈਸਪੀ। ਲੋ ਜੀ, ਮੇਰਾ ਤੇਲ ਵੱਧ ਚੜਿਆ ਪਿਆ, ਕੋਫਤਿਆਂ ਵਾਲਾ ਇਹ ਤੇਲ। ਤੜਕਾ ਇਹਦੇ ਵਿੱਚ ਹੈਗਾ ਗਾ ਅਦਰਕ, ਟਮਾਟਰ, ਲਸਣ, ਪਿਆਜ਼, ਸਾਰਾ ਕੁਛ ਆ। ਸੁਖਮਨ ਪਰ ਗੁਰਮਨ ਇੱਧਰ ਉਹੀ ਸਾਈਡ ਤੇ ਜੀਰੇ ਵਾਲੀ ਮੇਰਾ ਮਸਾਲਾ ਵਾਲਾ ਤੇ ਚੜਿਆ ਹੋਇਆ, ਤਾਂ ਕਰਕੇ ਨਾ ਜੀਰਾ ਹੁਣ ਪਾਉਂਗੀ, ਫਿਰ ਜੀਰਾ ਮੱਚ ਜਾਂਦਾ ਜੇ ਬਾਹਲਾ ਤੇਲ ਚੜਿਆ ਹੋਵੇ, ਹਨਾ। ਕੋਫਤੇ ਬਣਾ ਲਏ ਨੇ ਆਪਾਂ ਨੇ ਤੇ ਹੁਣ ਕੜਛੀ ਰਹਿ ਗਈ। ਲੋ ਜੀ, ਇਹ ਆਪਣਾ ਮਸਾਲਾ ਭੁੱਜ ਜੂਗਾ ਚੰਗੀ ਤਰ੍ਹਾਂ, ਇਹਨੂੰ ਪੱਕਣ ਦੋ। ਆ ਤੇਲ ਜ਼ਿਆਦੇ ਸੀਗਾ, ਨਾਲ ਹੁੰਦੀ ਚੱਕ ਧਰ। ਲੂਣ ਮਿਰਚ ਤਾਂ ਪਾਵਾਂਗੇ। ਇੰਨੇ ਕੱਦੂ ਦੀ ਘਰੇ ਟਾਈਮ ਹੀ ਨਹੀਂ ਸੀ ਲੱਗਿਆ ਬਣਾਉਣ ਦਾ, ਪਰ ਉਹ ਤੇ ਭਾਦੋਂ ਜੀ ਵੱਧ ਵਧੀਆ ਲੱਗਦੇ ਹੁੰਦੇ, ਭਾਦੋਂ ਤੋਂ ਲੈ ਕੇ ਅੱਸੂ ਕੱਤੇ ਤੱਕ, ਹਨਾ, ਵਧੀਆ ਲੱਗਦੇ। ਐਦੂ ਪਤਾ ਤਾਂ ਵਧੀਆ ਵੀ ਨਹੀਂ ਲੱਗਦੇ। ਤੇ ਆਪਾਂ ਨੂਣਦਾਨੀ ਭਰ ਲਈ ਹੈ, ਆਹ ਦਾਨੀ ਚ ਨੂਣ ਆਹ ਪਾ ਲਿਆ ਜੀਰਾ, ਹੋਰ ਨੂਣਦਾਨੀ ਚ।
ਦੰਦ ਸੀ।
ਤੇ ਇਹਦਾ ਫਿਰ ਢੱਕਣ ਲਾ ਕੇ ਸਾਂਭਾਂਗੇ। ਮੈਂ ਤਾਂ ਇਸ ਤਰ੍ਹਾਂ ਬਣਾਉਣੀ ਨੇ, ਵਿੱਚੋਂ ਕੋਈ ਗੋਲ ਵੀ ਬਣਾ ਲੈਂਦੀ ਹੋਊ ਭੈਣ, ਹਨਾ। ਫਿਰ ਮੈਂ ਇਹਨੂੰ ਐਂ ਤੋੜ ਲੈਣੀ ਆ, ਐਂ ਤੋੜ ਕੇ ਤਰੀ ਬਣ ਜੂ ਇਹਦੀ, ਵਿੱਚ ਰਸ ਮਿਸੀ ਜੀ ਬਣਾ ਲੈਣੀ ਹੁੰਦੀ ਆ ਸਬਜ਼ੀ, ਇਸ ਤਰ੍ਹਾਂ ਹੀ ਤੋੜ ਕੇ। ਤੁਸੀਂ ਦੱਸਿਓ ਭੈਣਾਂ ਕਿਵੇਂ ਬਣਾਉਂਦੇ ਹੋ, ਅੱਡੋ ਅੱਡ ਤਰੀਕੇ ਨੇ ਹਨਾ ਬਣਾਉਣ ਦੇ।
ਤੂੰ ਹੁਣ ਮੇਰੀ ਚਾਹ ਪਾ ਦੇ, ਠੰਡੀ ਹੋ ਜੂ।
ਤੇ ਇੱਥੋਂ ਹਜੇ ਕਾਣਸ ਸਾਫ਼ ਕਰਨੀ ਆ, ਕਿਉਂਕਿ ਤੇਲ ਤੂਲ ਦੇ ਸਿੱਟੇ ਵੱਜ ਜਾਂਦੇ ਨੇ ਹਨਾ। ਤੇ ਸਵਾਦ ਅਨੁਸਾਰ ਆਪਾਂ ਇਹਦੇ ਵਿੱਚ ਪਾਵਾਂਗੇ ਲੂਣ ਮਿਰਚ, ਕਿਉਂਕਿ ਇਹਦੇ ਵਿੱਚ ਵੀ ਪਾਇਆ ਹੋਇਆ ਕੋਫਤਿਆਂ ਵਿੱਚ। ਲਓ, ਬਾਹਰ ਨਾ ਹੋਵੇ ਲੂਣ ਤਾਂ ਘੱਟ ਹੀ ਲੋਟ ਹੈ, ਸਾਹ ਬੰਦ ਹੁੰਦਾ ਲੂਣ ਖਾ ਕੇ ਤਾਂ ਜ਼ਿਆਦਾਤਰ। ਹਲਦੀ ਪਾ ਦੇਣਾ ਥੋੜ੍ਹੀ ਜਿਹੀ ਹੋਰ, ਕਿਉਂਕਿ ਰੰਗਦਾਰ ਜੀ ਸਬਜ਼ੀ ਵਧੀਆ ਲੱਗਦੀ ਹੈ। ਝਾੜ ਜੇ ਚਟਪਟਾ ਜਿਹਾ ਖਾਣ ਨੂੰ ਮਨ ਕਰਦਾ ਹਨਾ, ਪਰ ਬਣਾਇਆ ਨਹੀਂ ਜਾਂਦਾ ਭਾਈ। ਜੀਰੀਆਂ ਤਾਂ ਖੇਤ ਡੁੱਬੀ ਜਾਂਦੀਆਂ ਨੇਗੀਆਂ। ਲੋ ਜੀ, ਆਪਾਂ ਇਹਨੂੰ ਪੂਰਾ ਜਿੰਨਾ ਚਿਰ ਆਪਣਾ ਇਹ ਮਸਾਲਾ ਤੇਲ ਨਹੀਂ ਛੱਡਦਾ। ਹੁਣ ਤਾਂ ਲਾਈਟ ਵੀ ਆ ਗਈ, ਚਲੋ ਹੁਣ ਇੱਥੇ ਮਸਾਲਾ ਭੁੰਨਣਾ ਪਕਾ ਉੱਥੇ ਲਵਾਂਗੇ ਬਾਹਰ। ਦੇਖਿਓ ਉੱਥੇ ਭਾਂਡੇ ਪਏ ਨੇ। ਗੁਰਮਨ ਸੁਖਮਨ ਤੂੰ ਪੁੱਤ ਆਲੂ ਉੱਥੇ ਧਰ ਕੇ ਆ ਬਾਹਰੇ,
ਚੱਕ ਪੁੱਤ ਆ ਭਾਂਡੇ।
ਹੋਰ
ਮੰਮੀ ਨੂੰ ਖੜੀ।
ਇੱਥੇ ਲਿਆਵਾਂ ਬਾਹਰੇ ਹਨਾ। ਉਹ ਤਾਂ ਭਾਈ ਸਾਹ ਜਿਹਾ ਘੁੱਟੀ ਜਾਂਦਾ, ਮੈਂ ਕਾਣਸ ਸਾਫ਼ ਕਰ ਹੋਏ, ਤੇਲ ਦੇ ਛਿੱਟੇ ਜਿਹੇ ਵੱਜ ਗਏ, ਜਿਹੜੀ ਜਬ ਦਾ ਪ੍ਰੋਬਲਮ ਪੈ ਰਹੀ ਹੈ ਸਰੀਰ 'ਚ। ਲੈ ਫੜ ਗੁਰਮਨ ਸੁਖਮਨਾ ਕੌਲਾ ਪਾਣੀ ਦਾ ਦੇ ਟੂਟੀ ਤੋਂ ਆ ਕੈਂਪਰ ਲਿਆਉਣ ਵਾਲਾ ਭਰ ਕੇ। ਇੱਥੇ ਸ਼ਾਂਤੀ ਜਿਹੀ ਆ ਗਈ, ਅੰਦਰ ਗੁੰਮ ਜਿਹਾ ਹੋ ਗਿਆ। ਧੋ ਕੇ ਲਿਆ ਪਰ ਅਹੀਂ ਪਾ ਲਈ ਬੌਲੀ। ਇਸ ਤਰ੍ਹਾਂ ਮੈਂ ਉੱਤੇ ਤੋੜੇ ਤੇ ਜਿਹੜੇ ਐਂ ਸੁੱਟਦਾ ਨਹੀਂ ਵਿੱਚ ਇਹਦੇ, ਕਿਉਂਕਿ ਆਪਣਾ ਤੇਲ ਛੱਡ ਲਿਆ। ਜਿਹੜੇ ਵੱਡੇ ਨੇ ਉਹਨਾਂ ਨੂੰ ਤੋੜਾਂਗੇ, ਜਿਹੜੇ ਛੋਟੇ ਨੇ ਉਹਨਾਂ ਨੂੰ ਇਸ ਤਰ੍ਹਾਂ ਹੀ ਪਾਵਾਂਗੇ। ਇਹ ਤਾਂ ਰਸ ਮਿੱਸੀ ਦੀ ਸਬਜ਼ੀ ਬਣ ਜੂ ਇਹਨਾਂ ਦੀ।
ਬਹੁਤ ਸਾਰੀਆਂ ਭੈਣਾਂ ਇਸ ਵਿੱਚ ਆਲੂ ਵੀ ਪਾ ਲੈਂਦੀਆਂ ਨੇ, ਅਸੀਂ ਆਲੂ ਨਹੀਂ ਪਾਉਂਦੇ। ਇਹਦੇ ਉੱਤੇ ਮੈਂ ਢੱਕਣ ਦੇ ਦੇਣੀ ਆ, ਥੋੜਾ ਜਿਹਾ ਪਾਣੀ ਮੈਂ ਹੋਰ ਪਾ ਦੇਣੀ ਆ, ਦੇਖਦੇ ਕਿ ਉੱਪਰ 'ਚ ਹੈਗਾ। ਚਲੋ ਇਹ ਸਬਜ਼ੀ ਮਿਲ ਜਾਣ ਦਿਓ, ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਸੁਕਾਈ ਹੋਈ ਮੇਥੀ ਤੇ ਦਿਖਾਵਾਂਗੇ ਤੁਹਾਨੂੰ ਵੀ ਮੇਰੀ ਰੈਸਪੀ ਤੁਹਾਨੂੰ ਵਧੀਆ ਲੱਗੂਗੀ। ਤਰੀਕਾ ਆਪਦਾ ਵੀ ਦੱਸਿਓ ਤੁਸੀਂ, ਠੀਕ ਆ। ਮੈਂ ਪੰਜ ਵੱਜ ਗਏ, ਪੰਜ ਪੰਜ ਕੁ ਮਿੰਟ ਰਹਿ ਗਏ ਨੇਗੇ ਤੇ ਅੱਜ ਹੈਗੀ ਹੈ ਜੀ ਪੱਚੀ ਅਗਸਤ, ਭਿੱਜੇ ਪਿਆਂਗੇ। ਮੌਸਮ ਦੇਖ ਲਓ, ਤੁਹਾਨੂੰ ਦੀਂਦਾ ਹੀ ਦਿਨੇ ਵੀ ਰਾਤ ਪਈ ਪਈ ਆ। ਇੰਨਾ ਮੀਂਹ, ਇੰਨਾ ਮੀਂਹ ਮੈਂ ਆਪਦੀ ਸੁਰਤ 'ਚ ਦੇਖਿਆ ਨਹੀਂ। ਕੱਲ ਚੌਵੀ ਅਗਸਤ ਇੱਕ ਵਜੇ ਮੀਂਹ ਪੈਣ ਲੱਗਿਆ, ਅੱਜ ਪੱਚੀ ਅਗਸਤ ਸ਼ਾਮ ਦੇ ਪੰਜ ਵੱਜ ਗਏ। ਇੰਨਾ ਮੀਂਹ, ਜੀਰੀਆਂ ਦੀਂਦੀਆਂ ਨਹੀਂ, ਨਾਲੇ ਨਹਿਰਾਂ ਉਤਦੀ ਹੋਏ ਪਿਆ ਕੰਮ। ਨਹਿਰ ਤਾਂ ਸਾਡੀ ਟੁੱਟਣ ਤੇ ਆਈ ਪਿਆ, ਸਾਰੀ ਡੁੱਬਾਂਗੇ ਇਸ ਤਾਂ। ਸਾਡਾ ਸਾਰਾ ਤਾਂ ਸਾਡਾ ਘਰ 'ਚ ਆਉਂਦਾ। ਹੁਣ ਉੱਪਰ ਦਰ ਦਰਵਾਜ਼ੇ ਤੇ ਨੇ ਉਹ ਕਮਰੇ ਤੇ ਕਾਗਜ਼ ਪਾ ਕੇ ਆਇਆਂਗੇ, ਕਾਗਜ਼ ਪਾ ਕੇ ਆਇਆ। ਹੁਣ ਮੈਂ ਮੈਸਾਂ ਦਾ ਗੋਹਾ ਗੋਹਾ ਸੁੱਟ ਕੇ ਆਇਆ। ਦੇਖੋ ਐਂ ਭਿੱਜਿਆ ਕੱਪੜਿਆਂ ਦੀ ਹਾਲਤ, ਭਿੱਜੇ ਪਿਆਂਗੇ। ਸਿਰ ਤੇ ਆ ਰੁਮਾਲ ਜੀ ਬੰਨ੍ਹ ਲਈ ਮੈਂ, ਸਿਰ ਨਹੀਂ ਭਿੱਜੂ, ਤਾਂ ਵੀ ਭਿੱਜਿਆ ਪਿਆ ਨੇ। ਹੁਣ ਗੋਹਾ ਸਿੱਟ ਕੇ ਆਇਆ ਨੇ, ਪਾਣੀ ਪਿਆ ਕੇ ਆਇਆ, ਕੱਖ ਕੰਡਾ ਪਾ ਕੇ ਆਇਆ, ਉੱਪਰ ਕੋਠੇ ਤੇ ਕਾਗਜ਼ ਪਾ ਕੇ ਆਇਆ ਵੀ ਜੇ ਰਾਤ ਲੰਘ ਜੇ। ਹੁਣ ਆਏ ਹੋਇਆ ਪਿਆ ਵੀ ਰਾਤ ਨੂੰ ਕਿੱਥੇ ਪਵਾਂਗੇ। ਚਬਾਰਾ ਚ ਆਈ ਜਾਂਦਾ, ਕਮਰੇ 'ਚ ਆਈ ਜਾਂਦੇ ਨੇ, ਉਹ ਸਲੇਟਾਂ ਜਿਹੀਆਂ ਚ ਆਈਆਂ ਨੇ। ਮੈਸਾਂ ਵੀ ਭਿੱਜੀਆਂ ਪਈਆਂ ਨੇ। ਬਾਹਰਲੇ ਸਾਈਡੋਂ ਬਾਸੜ ਨਾਲ ਭਿੱਜ ਗਿਆ, ਬਾਸੜ ਦਾ ਮੀਂਹ ਹੈਗਾ। ਅੰਦਰਲਾ ਸਾਈਡੋਂ ਸਲੇਟਾਂ ਪਤਾ ਨਹੀਂ ਕਿਉਂ ਪਾਣੀ ਦੇ ਉਛਲ ਉਛਲ ਕੇ ਮੱਝਾਂ ਉੱਤੇ ਡਿੱਗੀ ਜਾਂਦਾ, ਕਿਉਂਕਿ ਮੀਂਹ ਵੱਧ ਹੈਗਾ। ਇੰਨਾ ਝੱਲਦੇ ਨੇ ਪੰਤਾਲੇ ਸਲੇਟਾਂ ਦੇ ਖੇਲਾਂ ਜਿਹੀਆਂ, ਜਿਹੜੀਆਂ ਵੱਟਾਂ ਜਿਹੀਆਂ ਬਣੀਆਂ ਹੁੰਦੀਆਂ, ਝੱਲਦੇ ਨੇ, ਉੱਤਰ ਉਛਲ ਉਛਲ ਫਿਰ ਚਿਆਉਂਦੀਆਂ ਨੇ ਕਿ ਜੋੜਾਂ ਕੋਲ। ਬਹੁਤ ਹੀ ਬੁਰਾ ਹਾਲ ਆ। ਰਾਤ ਮਸਾਂ ਨੀ, ਪਹਿਲਾਂ ਤਾਂ ਕੱਲ੍ਹ ਅੱਧਾ ਦਿਨ ਮਸਾਂ ਲੰਘਿਆ, ਫਿਰ ਰਾਤ ਮਸਾਂ ਲੰਘਾਈ ਤੇ ਐਂ ਤੇ ਵੀ ਦਿਨੇ ਹਟ ਜੂ, ਹੁਣ ਦਿਨੇ ਵੀ ਨਹੀਂ ਹਟਿਆ। ਹੁਣ ਦੂਜੀ ਰਾਤ ਚੱਲਦੀ ਹੈ ਮੀਂਹ ਦੀ। ਇਹ ਨਹੀਂ ਪਤਾ ਲੱਗਦਾ ਵੀ ਕੀ ਕਰੀਏ, ਕਿੱਥੇ ਪਵਾਂਗੇ, ਕਿਵੇਂ ਕੰਮ ਕਰਾਂਗੇ। ਹੁਣ ਮਾਲ ਪਸ਼ੂ ਤਾਂ ਸਾਂਭ ਆਏ ਔਖੇ ਸੌਖੇ, ਕੱਪੜਾ ਇੱਕੋ ਇੱਕ ਧੋ ਕੇ ਸੁੱਕਣਾ ਪਾਇਆ ਪਿਆ, ਕਿਉਂਕਿ ਕੰਮ ਫਿਰ ਜਦੋਂ ਮੀਂਹ ਤਾਂ ਹਟਦਾ ਨਹੀਂ। ਜੇ ਹੁਣ ਘੰਟਾ ਘੜੀ ਮੀਂਹ ਹਟੇ, ਆਪਾਂ ਗਿੱਲੇ ਕੱਪੜੇ ਪਾ ਕੇ ਕੰਮ, ਸੁੱਕੇ ਕੱਪੜੇ ਪਾ ਲਈ। ਮੀਂਹ ਤਾਂ ਹਟੀ ਨਹੀਂ। ਚੌ ਚੌਵੀ ਕਿਉਂ ਆਹ ਹੋ ਗਏ, ਤੀਹ ਘੰਟੇ ਹੋ ਗਏ ਮੀਂਹ ਪੈਂਦੇ ਨੂੰ। ਦੇਖ ਲਓ, ਤੀਹ ਘੰਟਿਆਂ 'ਚ ਹੜ੍ਹ ਆਉਣ ਵਾਲੇ ਹੋਏ ਪਏ ਨੇ। ਕਣਕ ਜੀਰੀਆਂ ਤਾਂ ਮਰ ਜਾਣਗੇ। ਸਰਦਾਰ ਜੀ ਕਹਿੰਦੇ ਜੀ ਐਂ ਰਾਤ ਨੂੰ ਮੀਂਹ ਪਏਗਾ ਦਿਨ ਜਿੰਨਾ, ਜੀਰੀਆਂ ਕਿੱਥੇ ਭਾਲਦੇ ਹੋ ਕਹਿੰਦੇ ਤੁਸੀਂ। ਕੀ ਕਰੀਏ ਹੁਣ ਦੱਸ।
ਪਾਪਾ ਜੀ ਆ ਗਏ?
ਕਿੱਥੇ ਪਾਪਾ ਜੀ? ਅਹ ਨਵੀ ਦਾ ਡੈਡੀ ਹਸਪਤਾਲ 'ਚ ਫਸਿਆ ਬੈਠਾ ਪਾਪੇ ਕੋਲੇ। ਇਹ ਉਧਰਲੇ ਖੇਤ ਵਗ ਗਿਆ, ਕਦੇ ਉਧਰਲੇ ਖੇਤ ਵਗ ਗਿਆ। ਕੁਲਵੀਰ ਦਾ ਖੇਤ ਵੀਹ ਕਿੱਲੇ ਵਾਹਣ ਦੇ ਨੇ, ਉਹੀ ਗੱਲ ਹੈ ਹਨਾ। ਉਧਰ ਵਗ ਗਿਆ, ਕਦੇ ਉਧਰ ਵਗ ਗਿਆ। ਖੇਤੋਂ ਬੁਰਾ ਹਾਲ ਆ, ਕਹਿੰਦਾ ਨਾ ਮੇਰਾ ਫੌ ਪੈਂਦਾ ਵੀ ਪਾਣੀ ਕਿੱਧਰ ਦੀ ਕੱਢਾਂ, ਕੋਈ ਇੱਕੋ ਹੀ ਹੋਇਆ ਪਿਆ ਸਾਹਿਬ ਦੇ ਬਾਣ ਇੱਕੋ ਹੀ ਹੋਏ ਪਏ ਨੇ ਵੀ ਕਿੱਧਰ ਪਾਣੀ ਕੱਢੀਏ, ਕਿੱਧਰ ਕੁਛ। ਨਾਲਾ ਨਾਲਾ ਤੀ ਲਵੇ, ਨਾਲਾ ਵੀ ਉੱਪਰ ਦੀ ਹੋ ਗਿਆ। ਨਾਲੇ ਵਾਲਾ ਪਾਣੀ ਵੀ ਲੋਕਾਂ ਦੇ ਬਾਣਾਂ 'ਚ ਪੈਂਦਾ, ਕੀ ਕਰੂ ਕੋਈ।
ਹੈਂ, ਕੋਈ ਚਾਰਾ ਨਹੀਂ ਹੈਗਾ ਹੁਣ ਭਾਈ ਸਾਨੂੰ ਤਾਂ। ਇੱਕ ਰਹਿੰਦਾ ਖੂੰਹਦਾ ਘਰ ਡਿੱਗਣ ਵਾਲਾ ਹੋ ਗਿਆ ਮੀਂਹ ਨਾਲ। ਜੇ ਐਂ ਰਾਤ ਨੂੰ ਮੀਂਹ ਪੈ ਗਿਆ ਸਾਡਾ ਤਾਂ ਉਹ ਕਮਰਾ ਤਾਂ ਪਹਿਲਾਂ ਤਾਂ ਡਿੱਗ ਪਊਗਾ, ਬਾਲੇ ਝੁਕ ਗਏ ਉਹਦੇ। ਕੀ ਕਰੀਏ? ਏਸੀ ਏਸੀਆਂ ਦੋਨਾਂ ਏ- ਉੱਪਰਲੇ ਕਮਰੇ 'ਚ ਵੀ ਏਸੀ ਕੋਲੋਂ ਚੋਈ ਜਾਂਦਾ, ਨੀਚਲੇ ਕਮਰੇ 'ਚ ਵੀ ਏਸੀ ਕੋਲ ਚੋਈ ਜਾਂਦਾ। ਮੈਂ ਭਾਈ ਸੁੱਚ ਨਾ ਦੱਬਿਓ, ਲੋੜ ਤਾਂ ਹੈ ਨਹੀਂ ਏਸੀ ਦੀ। ਮੈਂ ਕਿਤੇ ਭੁੱਲ ਭੁਲੇਖੇ ਸੁੱਚ ਦੱਬ ਦੋ ਨਾ ਏਸੀ ਖਰਾਬ ਹੋਊਗਾ ਨਾ ਕਰੰਟ ਆਊਗਾ ਸਾਰੇ ਘਰ 'ਚ, ਹਨਾ। ਤੇ ਮੱਝਾਂ ਦਾ ਵੀ ਔਖਾ ਹੀ ਹੈ ਝੜ 'ਚ, ਊਂ ਤਾਂ ਕੱਖ ਵੀ ਘਰੇ ਨੇ, ਪਾਣੀ ਕੱਢ ਕੇ ਪਾ ਤੇ ਗਿੱਲੇ ਹੋ ਜਾਂਦੇ ਨੇ। ਮੀਂਹ ਪੈਂਦੇ 'ਚ ਹੀ ਪਾਏ ਨੇ ਕੱਖ, ਕੱਖ ਪਾਉਣ ਦਾ ਟਾਈਮ ਵੀ ਨਹੀਂ ਦਿੱਤਾ ਰੱਬ ਨੇ। ਕਰੂ ਕੀ? ਜਿਹੜੇ ਖੁਰਲੀਆਂ ਬਾਰੇ ਨੇ ਉਹਨਾਂ ਨੂੰ ਤਾਂ ਔਖਾ ਹੈਗਾ ਹੀ ਹੈਗਾ। ਅੰਦਰ ਖੁਰਲੀਆਂ ਵਾਲੇ ਕਿਹੜਾ ਸੁੱਕੇ ਖਾਂਦੇ ਨੇ, ਉਹ ਵੀ ਭਿੱਜ ਗਏ, ਪਤਾ ਨਹੀਂ ਕਿਵੇਂ ਭਿੱਜ ਗਏ। ਕੁਛ ਪੱਟਣ ਵੇਲੇ ਭਿੱਜ ਗਏ ਚਾਰ, ਕੁਛ ਖੁਰਲੀਆਂ 'ਚ ਭਿੱਜ ਗਿਆ, ਪਤਾ ਨਹੀਂ ਕਿੱਥੋਂ ਨੀ ਪਾਣੀ ਆਈ ਜਾਂਦਾ ਅੰਦਰ। ਬ- ਵਾਹਿਗੁਰੂ ਮੂਹਰੇ ਇਹੀ ਅਰਦਾਸ ਆ ਗਈ, ਵਾਹਿਗੁਰੂ ਹੁਣ ਮੀਂਹ ਹਟਾ ਦੇ। ਅਹ ਪਹਿਲਾਂ ਜਾਂ ਤਾਂ ਸੋਕਾ ਮਾਰਦਾ ਕਿਸਾਨ ਨੂੰ ਜਾਂ ਡੋਬਾ ਮਾਰਦਾ। ਜੇ ਮੀਂਹ ਨਹੀਂ ਪੈਂਦਾ ਤਾਂ ਵੀ ਫਸਲ ਮਰਦੀ ਹੈ, ਜੇ ਜ਼ਿਆਦਾ ਮੀਂਹ ਪੈ ਜਾਂਦਾ ਤਾਂ ਵੀ ਮਰਦੀ ਹੈ। ਕਿਸਾਨ ਚਾਰ ਚੁਫੇਰੇ ਮਰਿਆ ਹੋਇਆ, ਸਰਕਾਰਾਂ ਵੀ ਮਾਰਦੀਆਂ ਨੇ ਕਿਸਾਨ ਨੂੰ, ਰੱਬ ਵੀ ਮਾਰਦਾ ਹੈ। ਕੀ ਕਰੂ ਕੋਈ? ਐ ਨਹੀਂ ਪਤਾ ਹਜੇ ਸੁੱਖ ਰਹੇ, ਐ ਨਹੀਂ ਪਤਾ ਆਹ ਮੀਂਹ ਨਾਲ ਬੇਰ ਕਿੰਨਾ ਕੁ ਲੱਗੂ ਫਸਲਾਂ ਨੂੰ, ਜੇ ਬਚ ਗਿਆ। ਅੱਬਲਾ ਤਾਂ ਬਚਣ ਦੇ ਚਾਂਸ ਹੈ ਨਹੀਂ। ਸਰਦਾਰ ਜੀ ਕਹਿੰਦੇ ਜੇ ਬਚ ਗਈਆਂ, ਕਹਿੰਦੇ ਫਿਰ ਐ ਨਹੀਂ ਪਤਾ ਬੇਰ ਕਿੰਨਾ ਕੁ ਪਊਗਾ। ਪਵੇ ਨਾ ਭੋਰਾ ਨਾ ਪਵੇ, ਪੈ ਜੇ ਕਹਿੰਦਾ ਵਾਧੂ ਪੈ ਜੇ। ਇਹ ਮੀਂਹ ਮੀਂਹ 'ਚ ਕੁਛ ਮੀਂਹ 'ਚ ਬੇਦ ਹਟਦੇ ਨੇ, ਕੁਛ ਮੀਂਹ 'ਚ ਬੇਦ ਪੈਂਦੇ ਨੇ, ਹਨਾ। ਇਹਨਾਂ ਨੂੰ ਹਿਸਾਬ ਹੁੰਦਾ ਬੰਦਿਆਂ ਨੂੰ, ਕੀ ਪਤਾ ਲੱਗਦਾ ਭਾਈ ਹੁਣ। ਵਾਹਿਗੁਰੂ ਅੱਗੇ ਇਹੀ ਅਰਦਾਸ ਆ ਵੀ ਸੁੱਖ ਰੱਖੇ ਰੱਬ ਸਭ ਦੀ ਥਾਈਂ, ਹਨਾ। ਤੇ ਆਪਾਂ ਨੂੰ ਤਾਂ ਫਿਰ ਖੈਰ ਆਪੋ ਆਪਣੀ ਸੋਚ ਆ, ਉਹ ਡਾਢੇ ਰੱਬ ਨੂੰ ਤਾਂ ਸਭ ਦੀ ਸੋਚ ਹੈਗੀ। ਤੇ ਕੋਈ ਚਾਰਾ ਵੀ ਨਹੀਂ ਹੈਗਾ ਭਈ ਹੁਣ ਕੀ ਕਰੀਏ। ਤੁਸੀਂ ਦੱਸਿਓ ਤੁਹਾਡੇ ਏਰੀਏ 'ਚ ਕਿਵੇਂ ਆ ਮੀਂਹ? ਸੰਗਰੂਰ, ਬਰਨਾਲਾ, ਮਾਨਸਾ, ਤਰਨ ਤਾਰਨ, ਪਟਿਆਲਾ, ਇਹ ਜ਼ਿਲ੍ਹਿਆਂ 'ਚ ਤਾਂ ਮੀਂਹ ਹੈਗਾ ਹੀ ਹੈਗਾ ਗਾ। ਤੁਸੀਂ ਅੱਜ ਕਮੈਂਟ ਕਰਿਓ ਵੀ ਤੁਹਾਡੇ ਹੈਗਾ ਕਿੰਨਾ ਕੁ ਪਿਆ। ਸਾਡੇ ਤਾਂ ਭਾਈ ਹਜੇ ਹਟਣ ਦੀ ਕੋਈ ਸੰਭਾਵਨਾ ਨਹੀਂ, ਰਾਤ ਪਈ ਪਈ ਹੈਗੀ। ਪੰਜ ਚਾਰ ਕੁ ਮਿੰਟ ਹੌਲੀ ਹੋ ਜਾਂਦਾ, ਘੱਟ ਜਾਂਦਾ ਪੰਜ ਚਾਰ ਕੁ ਮਿੰਟ, ਫੇਰ ਤੇਜ਼ ਹੋ ਜਾਂਦਾ। ਘੰਟਾ ਪੂਰਾ ਪੈ ਕੇ ਪੰਜ ਕੁ ਮਿੰਟ ਘੱਟ ਜਾਂਦਾ, ਫੇਰ ਤੇਜ਼ ਹੋ ਜਾਂਦਾ। ਕੰਮ ਤਾਂ ਬਸ ਐਂ ਆ, ਕੱਲ੍ਹ ਦੇ ਐਂ ਸਲੋਟੀ ਕੱਪੜੇ ਭਿੱਜੇ ਹੋਏ ਨੇਗੇ। ਕੀ ਕਰੂ ਕੋਈ ਨਾ। ਸਾਡੇ ਅੱਜ ਭਾਪੇ ਨੂੰ ਛੁੱਟੀ ਮਿਲ ਜਾਂਦੀ ਸੀ, ਸੋਮਵਾਰ ਤੋਂ ਛੁੱਟੀ ਮਿਲਣੀ ਸੀਗੀ, ਤੇ ਕਿਉਂਕਿ ਹਸਪਤਾਲ ਦਾ ਪਾਣੀ ਦਾ ਭਰਿਆ ਪਿਆ, ਡਾਕਟਰ ਨਹੀਂ ਆਏ, ਮਰੀਜ਼ ਉੱਥੇ ਬਸ ਬੈਠੇ ਤੜਫੀ ਜਾਂਦੇ ਨੇ ਜਿਹੜੇ ਮਰੀਜ਼ ਨੇਗੇ। ਆਪਦੇ ਘਰੇ ਆਵੇ ਆਲਾ ਹਨਾ, ਸਾਹਮਣੇ ਝਾੜ ਚੜੂਈ ਚ ਪਸ਼ੂਆਂ ਦਾ ਵੀ ਔਖਾ ਹੋ ਜਾਂਦਾ, ਸਾਰੇ ਕਾਸੇ ਦਾ ਔਖਾ ਹੋ ਜਾਂਦਾ ਗਾ। ਨਹੀਂ ਆਪਦਾ ਮਰੀਜ਼ ਘਰੇ ਆ ਜੇ, ਚੱਜ ਨਾਲ ਦੇਖਭਾਲ ਹੋ ਜੇ ਹਨਾ, ਨਹਾ ਧੋ ਕੇ ਮਰੀਜ਼ ਨੂੰ ਸੁਰਤ ਆ ਜਾਂਦੀ ਹੈ।
ਹੁਣ ਭਾਈ ਗੱਲਾਂ ਹੋਈਆਂ ਸਾਡੀਆਂ ਦੁਖੀਆਂ ਦੁਖੀ ਹੋਈਆਂ ਗੇ। ਪਿੰਡਾਂ ਦਾ ਖਾਸ ਕਰਕੇ ਜਮੀ ਔਖਾ ਮੀਂਹ ਕਣੀ 'ਚ, ਕਿਉਂਕਿ ਆਪਦਾ ਤਾਂ ਸਰ ਜਾਂਦਾ, ਦੋ ਰੋਟੀਆਂ ਗੈਸ ਤੇ ਬਣ ਜਾਂਦੀਆਂ, ਜਿਹੜੇ ਮਣਾਂ ਦੇ ਖਾਣ ਵਾਲੇ ਹੁੰਦੇ ਨੇ ਉਹਨਾਂ ਦਾ ਢਿੱਡ ਭਰਨਾ ਔਖਾ ਹੋ ਜਾਂਦਾ। ਹਜੇ ਪਾਣੀ ਪਿਆਉਣ ਵਾਲਾ ਰਹਿੰਦਾ ਔਰ ਚੱਜ ਨਾਲ ਪੀਤਾ ਨਹੀਂ, ਹੁਣ ਦਾਣਾ ਕੁ ਦਾਣਾ ਖਾਧਾ, ਹੁਣ ਪੀਣਗੀਆਂ ਪਾਣੀ, ਹੁਣ ਪਾਣੀ ਦਿਖਾ ਕੇ ਫਿਰ ਧਾਰ ਚੋਣੀ। ਤੇ ਚਲੋ ਜੀ, ਆਪਣੇ ਝੇੜੇ ਮੁੱਕਦੇ ਨਹੀਂ ਹੈਗੇ, ਆਪਾਂ ਕਰ ਦਿਆਂਗੇ ਵੀਡੀਓ the and. ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਸਪੋਰਟ ਕਰੋ ਵੱਧ ਤੋਂ ਵੱਧ ਚੈਨਲ ਨੂੰ। ਸਾਡੇ ਤਾਂ ਬਹੁਤ ਹੀ ਬੁਰਾ ਹਾਲ ਹੋਇਆ ਪਿਆ ਘਰ ਦਾ, ਹਨਾ। ਤੇ ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਨਾਲ। ਅੱਜ ਦੇ ਵਲੌਗ ਦਾ ਇੱਥੇ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।